ਕੁੱਝ ਖਬਰਾਂ ਮੁਤਾਬਕ ਪੰਜਾਬ ਪੁਲਿਸ ਵੱਲੋਂ ਖਾੜਕੂਵਾਦ ਵੇਲੇ ਮਨੁੱਖੀ ਅਧਿਕਾਰਾਂ ਦੀ ਸ਼ਰੇਆਮ ਉਲੰਘਣਾ ਉੱਪਰ ਕਾਰਵਾਈ ਮੁੜ ਤੋਂ ਸ਼ੁਰੂ ਹੋਣ ਜਾ ਰਹੀ ਹੈ। ਸੀ.ਬੀ.ਆਈ. ਦੀ ਜਾਂਚ ਮਗਰੋਂ ਪੰਜਾਬ ਪੁਲਿਸ ਦੇ ਕਰੀਬ 450 ਅਧਿਕਾਰੀਆਂ ਅਤੇ ਮੁਲਾਜ਼ਮਾਂ ਖਿਲਾਫ 35 ਕੇਸਾਂ 'ਚ ਕਾਰਵਾਈ ਉੱਤੇ 2003 'ਚ ਸੁਪਰੀਮ ਕੋਰਟ ਨੇ ਰੋਕ ਲਾ ਦਿੱਤੀ ਸੀ। ਅਜੀਤ ਅਖਬਾਰ 'ਚ 10 ਮਈ ਨੂੰ ਛਪੀ ਹਰਿੰਦਰ ਸਿੰਘ ਦੀ ਖਬਰ ਮੁਤਾਬਕ ਸੁਪਰੀਮ ਕੋਰਟ ਨੇ ਇਹ ਪਾਬੰਦੀ ਚੁੱਕ ਦਿੱਤੀ ਹੈ। ਵੈਸੇ ਤਾਂ ਕਿਹਾ ਜਾਂਦਾ ਹੈ ਕਿ ਜੇ ਇਨਸਾਫ ਸਮੇਂ ਸਿਰ ਨਾ ਮਿਲੇ ਤਾਂ ਉਹ ਇਨਸਾਫ ਨਾ ਮਿਲਣ ਬਰਾਬਰ ਹੋ ਜਾਂਦਾ ਹੈ। Justice delayed is justice denied, ਪਰ ਚਲੋ better late than never, ਯਾਨੀ ਨਾ ਮਿਲਣ ਨਾਲੋਂ ਤਾਂ ਦੇਰੀ ਨਾਲ ਵੀ ਇਨਸਾਫ ਮਿਲਣਾ ਠੀਕ ਹੈ। ਇਹਨਾਂ ਸਾਰੇ ਵਧੀਕੀਆਂ ਦੇ ਕੇਸਾਂ 'ਚ ਕਚਹਿਰੀਆਂ ਦੇ ਕਹਿਣ ਤੇ ਸੀ.ਬੀ.ਆਈ. ਨੇ ਜਾਂਚ ਕੀਤੀ ਸੀ, ਪਰ ਕੁੱਝ ਪੁਲਿਸ ਮੁਲਾਜ਼ਮਾਂ ਨੇ ਕਾਰਵਾਈ ਖਿਲਾਫ ਪੰਜਾਬ ਅਤੇ ਹਰਿਆਣਾ ਹਾਈਕੋਰਟ 'ਚ ਇੱਕ ਰਿੱਟ ਦਾਇਰ ਕਰ ਦਿੱਤੀ। ਇਸ 'ਚ ਉਹਨਾਂ ਕਿਹਾ ਕਿ ਪੰਜਾਬ ਨੂੰ 1983 'ਚ ਡਿਸਟਰਬਡ ਏਰੀਆ ਘੋਸ਼ਿਤ ਕਰ ਦਿੱਤਾ ਗਿਆ ਸੀ, ਜਿਸ ਤਹਿਤ ਕਿਸੇ ਵੀ ਮੁਲਾਜ਼ਮ ਖਿਲਾਫ ਕਾਰਵਾਈ ਤੋਂ ਪਹਿਲਾਂ ਰਾਸ਼ਟਰਪਤੀ ਦੀ ਮਨਜ਼ੂਰੀ ਲੈਣੀ ਲਾਜ਼ਮੀ ਹੈ। ਹਾਈ ਕੋਰਟ ਨੇ ਇਸ ਰਿੱਟ ਨੂੰ ਖਾਰਜ ਕਰ ਦਿੱਤਾ ਸੀ ਅਤੇ ਫਿਰ ਇਹ ਮਸਲਾ ਸੁਪਰੀਮ ਕੋਰਟ ਕੋਲ ਪਹੁੰਚ ਗਿਆ ਸੀ। ਹੁਣ ਇਸ ਰੋਕ ਨੂੰ ਸੁਪਰੀਮ ਕੋਰਟ ਨੇ ਚੁੱਕ ਦਿੱਤਾ, ਜਿਸ ਤਹਿਤ ਇਹਨਾਂ ਦੋਸ਼ੀ ਪੁਲਿਸ ਅਧਿਕਾਰੀਆਂ ਖਿਲਾਫ ਕਾਰਵਾਈ ਦੁਬਾਰਾ ਤੋਂ ਸ਼ੁਰੂ ਹੋ ਜਾਵੇਗੀ। ਬਹੁਤੇ ਕੇਸਾਂ 'ਚ ਨੌਜਵਾਨਾਂ ਨੂੰ ਅਣਪਛਾਤੇ ਦੱਸ ਕੇ ਪੁਲਿਸ ਮੁਕਾਬਲਿਆਂ 'ਚ ਮਾਰਨ ਦਾ ਦਾਅਵਾ ਕੀਤਾ ਗਿਆ ਸੀ। ਜਾਂਚ ਵਿੱਚ ਬਹੁਤੇ ਕੇਸਾਂ 'ਚ ਇਹ ਸਭ ਝੂਠ ਸਾਬਤ ਹੋਇਆ। ਵੈਸੇ ਤਾਂ ਉਸ ਵੇਲੇ ਦੇ ਬਹੁਤ ਸਾਰੇ ਲੋਕ ਹੁਣ ਰੱਬ ਨੂੰ ਪਿਆਰੇ ਹੋ ਚੁੱਕੇ ਨੇ, ਪਰ ਫਿਰ ਵੀ ਕੁੱਝ ਪਰਿਵਾਰਾਂ ਨੂੰ ਰਾਹਤ ਜ਼ਰੂਰ ਮਿਲੇਗੀ। ਪਰ ਅਫਸੋਸ ਦੀ ਗੱਲ ਇਹ ਕਿ ਇਹਨਾਂ ਸਾਰੇ ਕੇਸਾਂ 'ਚ ਕਾਰਵਾਈ ਹੇਠਲੇ ਜਾਂ ਵਿਚਲੇ ਪੱਧਰ ਤੇ ਹੋ ਰਹੀ ਹੈ, ਨਾ ਕਿ ਉਤਲੇ ਪੱਧਰ ਤੇ, ਜਿੱਥੋਂ ਇਹ ਉਤਲੇ ਪੱਧਰ ਤੋਂ ਇਹ ਸਭ ਕੁਝ ਕਰਨ ਵਾਸਤੇ ਹੁਕਮ ਦਿੱਤੇ ਗਏ ਸਨ। ਆਓ ਆਸ ਕਰੀਏ ਕਿ ਸੁਣਵਾਈ ਦੌਰਾਨ ਇਹ ਮੁਲਾਜ਼ਮ ਉੱਚ ਅਧਿਕਾਰੀਆਂ ਦੀ ਭੂਮਿਕਾ ਉੱਤੇ ਵੀ ਚਾਨਣਾ ਪਾਉਣਗੇ।